ਵੈਸੇ ਅਮਨ ਅਰੋੜੇ ਵਾਲੀ ਗੱਲ ਬੜੀ ਰੌਚਕ ਹੈ, ਇੱਕ ਮੈਨੂੰ ਵੈਸੇ ਜਵਾਬ ਦੇ ਦਿਓ ਇੱਥੇ, ਫਿਰ ਅੱਗੇ ਚੱਲਦੇ ਆ। ਮੇਰੇ
ਨਹੀਂ, ਆਪਾਂ ਅਮਨ ਅਰੋੜਾ ਦੀ ਹੀ ਗੱਲ ਕਰ ਲੈਂਦੇ ਹਾਂ ਪਹਿਲਾਂ।
ਵੀ ਬੰਦਾ ਸਭ ਤੋਂ ਅਹਿਮ ਹੋਵੇ ਸਟੇਟ 'ਚ, ਮੁੱਖ ਮੰਤਰੀ ਤੋਂ ਦੂਜੇ ਨੰਬਰ ਦਾ ਹੋਵੇ ਤੇ ਪਾਰਟੀ ਦੇ ਮਾਲਕ ਮੁਖੀ ਸੁਪਰੀਮੋ ਉਹਦਾ ਅੱਖਾਂ ਦਾ ਤਾਰਾ ਹੋਵੇ, ਪ੍ਰਦੇਸ਼ ਦਾ ਪ੍ਰਧਾਨ ਹੋਵੇ, ਹਰ ਅਹਿਮ ਮੌਕੇ ਤੇ ਨੰਬਰ ਇੱਕ ਤੇ ਹੋਵੇ, ਮੁੱਖ ਮੰਤਰੀ ਦੇ ਘਰ 'ਚ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਵਿੱਚ ਕੈਬਨਿਟ ਦਾ ਸਭ ਤੋਂ ਅਹਿਮ ਬੰਦਾ ਹੋਵੇ, ਅਹਿਮ ਮੈਂਬਰ ਹੋਵੇ, ਉਹ ਅੰਦਰ ਵੜੇ ਐਂਟਰ ਕਰੇ ਤੇ ਇੱਕ ਸਧਾਰਨ ਸਿਕਿਉਰਿਟੀ ਵਾਲਾ ਪੁੱਛੇ ਵੀ ਹਾਂਜੀ ਤੁਸੀਂ ਦੱਸੋ ਕੌਣ, ਗੁੱਸਾ ਤੇ ਆਉਂਦਾ ਨਾ। ਇੰਨਾ ਕੁ ਗੁੱਸਾ ਤੇ ਅਮਨ ਅਰੋੜਾ ਦਾ ਬਣਦਾ ਸੀ ਨਾ ਜੀ ਵੀ ਹੁਣ ਯਾਰ ਹੱਦ ਹੋ ਗਈ ਹੈ, ਸਾਨੂੰ ਪਛਾਣਿਆ ਹੀ ਨਹੀਂ ਜਾਂਦਾ, ਸਾਨੂੰ ਪੁੱਛਿਆ ਜਾਊਗਾ ਅਸੀਂ ਹੁਣ ਕੌਣ ਹੋ ਗਏ। ਇਹ ਗੁੱਸਾ ਜਾ ਕੇ ਜਦੋਂ ਕੈਬਨਿਟ ਦੇ ਵਿੱਚ ਫਟਦਾ ਹੈ ਤੇ ਇੱਕ ਆਲਾ ਦਰਜੇ ਦੇ ਅਧਿਕਾਰੀ ਨੂੰ ਪੁੱਛਿਆ ਜਾਂਦਾ ਵੀ ਤੁਹਾਡੀ ਗੱਡੀ ਤੇ ਅੰਦਰ ਮੇਰੀ ਬਾਹਰ ਕਿਉਂ? ਇਹਨੂੰ ਮਤਲਬ ਕਿਵੇਂ ਸ਼ਬਦਾਂ 'ਚ ਬਿਆਨ ਕਰੋਗੇ, ਦਰਦ ਕਿਸ ਤਰ੍ਹਾਂ ਦਾ ਹੈ?
ਨਹੀਂ, ਮੈਂ ਉਹਨਾਂ ਦੇ ਦਰਦ ਨੂੰ ਬਿਲਕੁਲ ਠੀਕ ਹੈ, ਉਹਨਾਂ ਦਾ ਦਰਦ ਠੀਕ ਉੱਭਰਿਆ, ਇਹ ਹੋਣਾ ਨਹੀਂ ਸੀ ਚਾਹੀਦਾ। ਇਹ ਜਿਹੜੀ ਸਿਕਿਉਰਿਟੀ ਦੀ ਕਨਸੈਪਟ ਹੈ ਨਾ ਇੰਨੀ ਜ਼ਿਆਦਾ, ਇਹ ਮੇਰੇ ਪੱਲੇ ਪੱਲੇ ਨਹੀਂ ਪਈ। ਤਾਂ ਪਹਿਲੀ ਗੱਲ ਤਾਂ ਇਹ ਹੈ, ਮੈਂ ਥੋੜਾ ਜਿਹਾ ਸੀਨ ਉੱਥੋਂ ਦਾ ਜਿਹੜਾ ਹੈਗਾ ਅੰਦਰ ਦਾ ਉਹ ਬਿਆਨ ਕਰ ਦਿਆਂ। ਜਦ ਤੱਕ ਮੈਂ ਐਕਟਿਵ ਜਰਨਲਿਜ਼ਮ ਕੀਤਾ, ਮੇਰੀ ਗੱਡੀ ਹਮੇਸ਼ਾ ਪਾਰਕਿੰਗ ਦੇ ਵਿੱਚ ਗਈ ਅੰਦਰ। ਜਦੋਂ ਸੀਐਮ ਹਾਊਸ ਗਏ ਹੈ ਤੇ ਰੁਕਦੀ ਨਹੀਂ ਸੀ ਕਦੇ, ਕਿਸੇ ਨੇ ਨਹੀਂ ਕਿਹਾ ਵੀ ਗੱਡੀ ਤੁਹਾਡੀ ਬਾਹਰ ਲੱਗੇਗੀ, ਅੰਦਰ ਲੱਗਦੀ ਸੀ ਹਮੇਸ਼ਾ। ਉੱਥੇ ਉਨੀ ਸਪੇਸ ਹੈਗੀ ਹੈ। ਤੇ ਕੈਬਨਿਟ ਮੀਟਿੰਗ ਸੀ, ਜੇ ਫਾਲਤੂ ਗੱਡੀਆਂ ਲੱਗੀਆਂ ਵੀ ਉੱਥੇ ਸੀਗੀਆਂ, ਤੇ ਇਹ ਤਾਂ ਸਿਕਿਉਰਿਟੀ ਵਾਲਾ ਦਾ ਕੰਮ ਸੀਗਾ ਕਿ ਮਿਨਿਸਟਰਾਂ ਵਾਸਤੇ ਤੁਸੀਂ ਪਾਰਕਿੰਗ ਖਾਲੀ ਕਰਾ ਕੇ ਰੱਖੋ।
ਹੂੰ
ਤਾਂ ਮੈਂ ਕਹਿੰਦਾ ਵੀ ਗੁੱਸਾ ਜਾਇਜ਼ ਹੈਗਾ। ਤੇ ਜੇ ਸਾਡੀਆਂ ਗੱਡੀਆਂ, ਮਤਲਬ ਹਮੇਸ਼ਾ ਹੀ ਮੈਂ ਗੱਲ ਕਰ ਰਿਹਾ ਕਿ ਮੇਰੀ ਗੱਡੀ ਹਮੇਸ਼ਾ ਹੀ ਅੰਦਰ ਲੱਗੀ ਹੈ ਜਦੋਂ ਤੋਂ ਮੈਂ ਗੱਡੀ ਲਈ। ਔਰ ਪਹਿਲਾਂ ਸਕੂਟਰ ਹੁੰਦੇ ਸੀ, ਸਕੂਟਰ ਵੀ ਅੰਦਰ ਹੀ ਜਾਂਦਾ ਸੀ। ਇਹ ਨਹੀਂ ਕਿ ਉਸ ਵੇਲੇ ਗੱਡੀਆਂ ਬਹੁਤ ਘੱਟ ਹੁੰਦੇ ਸੀ, ਉਹ ਸਕੂਟਰ ਹੀ ਹੁੰਦੇ ਸੀ। ਜਦੋਂ ਜਦੋਂ ਗੱਡੀਆਂ ਆ ਗਈਆਂ ਤਾਂ ਫਿਰ ਗੱਡੀ ਅੰਦਰ ਲੱਗਣ। ਸਟਿੱਕਰ ਸਾਨੂੰ ਜ਼ਰੂਰ ਸੈਕਟਰੀਏਟ ਤੇ ਜਿਹੜੀ ਪਾਰਕਿੰਗ ਆ ਉਹਦਾ ਮਿਲਿਆ ਹੁੰਦਾ ਸੀਗਾ, ਲੇਕਿਨ ਗੱਡੀ ਦਾ ਨੰਬਰ ਉਹਨਾਂ ਕੋਲੇ, ਗੇਟ ਵਾਲੇ ਕੋਲੇ ਹੁੰਦਾ ਸੀ, ਜਾਂ ਨਹੀਂ ਵੀ ਨੰਬਰ ਹੈ ਨਾ, ਜੇ ਸੀਐਮ ਨੇ ਬੁਲਾਇਆ ਤੇ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਸੀਐਮ ਨੇ ਬੁਲਾਇਆ ਗਿਆ, ਸੋ ਗੱਡੀ ਅੰਦਰ ਜਾਂਦੀ ਸੀਗੀ।
ਜੀ।
ਤਾਂ ਮੈਂ ਕਹਿੰਦਾ ਵੀ ਇਹਨਾਂ ਦਾ ਗੁੱਸਾ ਜਾਇਜ਼ ਹੈ, ਰੋਕਿਆ ਕਿਵੇਂ? ਅਮਨ ਅਰੋੜਾ ਕਾਂਗਰਸ ਦੇ ਪ੍ਰਧਾਨ ਹੈ, ਸਿਰਫ ਮੰਤਰੀ ਨਹੀਂ ਸਟੇਟ ਕਾਂਗਰਸ।
ਨਹੀਂ, ਕਾਂਗਰਸ ਦੇ ਨਹੀਂ ਜੀ, ਆਮ ਆਦਮੀ ਪਾਰਟੀ ਦੇ।
ਸਾਰੀ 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 ਜੀ ਸਾਰੀ ਮੂੰਹ ਗਲਤ ਨਿਕਲ ਗਿਆ।
ਅਸੀਂ ਤਾਂ ਕਦੇ ਪੰਗਾ ਪੈ ਜਾਂਦਾ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ ਪਾਰਟੀ ਦੇ।
ਹਾਂ,
ਜੇ ਕਾਂਗਰਸ ਦੇ ਵਿੱਚ ਪਹਿਲਾਂ ਕਾਂਗਰਸ ਸੀ, ਪਹਿਲਾਂ ਕਾਂਗਰਸ ਸੀ
ਨਹੀਂ, ਅਸਲ 'ਚ ਇੰਨੀਆਂ ਹੋਣ ਲੱਗ ਗਈਆਂ ਨਾ,
ਕਾਂਗਰਸ ਚ ਹੁੰਦੇ ਸੀ, ਹੁੰਦੇ ਸੀ
ਨਾ, ਹੁੰਦੇ ਸੀ ਕਿਸੇ ਵੇਲੇ।
ਦਲ ਬਦਲੀਆਂ ਇੰਨੀਆਂ ਹੋਣ ਲੱਗ ਗਈਆਂ ਕਿ ਪਤਾ ਨਹੀਂ ਲੱਗਦਾ ਕੀ ਕਰਨ, ਮਤਲਬ ਠੀਕ ਹੈ।
ਹਾਂ, ਅੱਜ ਕੱਲ੍ਹ ਹੁਣ ਸਾਡਾ ਕਸੂਰ ਨਹੀਂ ਬਹੁਤਾ, ਇਹ ਇਹਨਾਂ ਲੋਕਾਂ ਦੇ ਪਤਾ ਲੱਗਦਾ ਵੀ ਕਿਹੜੀ ਪਾਰਟੀ 'ਚ ਹੈਗੀ ਹੈ।
ਜੀ ਜੀ ਜੀ।
ਇੱਧਰ ਉੱਧਰ ਕਈ ਵਾਰੀ ਨਾ ਜੱਪ ਮਾਰ ਜਾਂਦੇ ਤੇ ਅਸੀਂ ਵੀ ਕਈ ਵਾਰੀ ਭੁੱਲ ਜਾਂਦੇ। ਚਲੋ ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੈ। ਹੁਣ ਗੱਲ ਇਹ ਹੈ ਕਿ ਜਦੋਂ ਇਹ ਮੰਤਰੀ ਬਣ ਬਣ ਗਏ ਨਾ, ਇਹ ਆਮ ਆਦਮੀ ਤੋਂ ਖਾਸ ਆਦਮੀ ਹੋ ਗਏ ਸੀ। ਹੁਣ ਖਾਸ ਆਦਮੀ ਨੂੰ ਤਾਂ ਰੰਧਾਵਾ ਜੀ ਗੁੱਸਾ ਆਏਗਾ ਹੀ ਆਏਗਾ। ਮੈਂ ਸਧਾਰਨ ਜਰਨਲਿਸਟ, ਜੇਕਰ ਇਹ ਕਿਸੇ ਸਿਕਿਉਰਿਟੀ ਵਾਲੇ ਨੇ ਮੈਨੂੰ ਪੁੱਛ ਲਿਆ ਤੇ ਮੈਨੂੰ ਵੀ ਆ ਜਾਂਦਾ ਸੀ ਬਈ ਮੈਨੂੰ ਪੁੱਛਿਆ ਕਿਉਂ ਗਿਆ, ਇਹ ਤਾਂ ਭਾਈ ਸਾਹਿਬ ਖਾਸ ਆਦਮੀ ਹੈ, ਮੈਂ ਤਾਂ ਆਮ ਆਦਮੀ, ਜੇ ਮੈਨੂੰ ਆਮ ਆਦਮੀ ਨੂੰ ਆ ਸਕਦਾ ਕਿਸੇ ਵੇਲੇ ਮਾੜਾ ਮੋਟਾ, ਤੇ ਖਾਸ ਨੂੰ ਕਿਉਂ ਨਹੀਂ ਆਏਗਾ? ਔਰ ਵੈਸੇ ਵੀ ਪਾਰਟੀ ਦਾ ਪ੍ਰਧਾਨ ਹੋਵੇ, ਇਕੱਲੇ ਮੰਤਰੀ ਦੀ ਗੱਲ ਨਹੀਂ ਗੀ। ਸੋ ਇਹ ਕਿੱਥੇ ਗੜਬੜ ਹੋਈ ਹੈ, ਇਹਨਾਂ ਦਾ ਕੈਬਨਿਟ ਦੇ ਵਿੱਚ ਜਾ ਕੇ ਗੁੱਸਾ ਕਰਨਾ ਮੇਰੇ ਖਿਆਲ ਜਾਇਜ਼ ਹੈਗਾ। ਸੋ ਬਾਕੀ ਜਿਹੜੀ ਰਹੀ, ਜੇ ਤੁਸੀਂ ਕਹੋਗੇ ਵੀ ਇਹ ਪਾਰਟੀ ਛੱਡ ਕੇ ਤਾਂ ਨਹੀਂ ਜਾਣ ਲੱਗੇ, ਤੇ ਛੱਡ ਕੇ ਰੰਧਾਵਾ ਜੀ ਕਿਹੜਾ ਮਿਨਿਸਟਰ ਜਾਂਦਾ, ਨਾਲੇ ਛੱਡ ਕੇ ਜਾ ਹੀ ਨਹੀਂ ਸਕਦੇ। ਜਿਹੜਾ ਤੁਹਾਡਾ ਡਿਫੈਕਸ਼ਨ ਲਾਅ ਹੈਗਾ, ਤੁਹਾਨੂੰ ਸੀਟ ਆਪਣੀ ਰਿਜ਼ਾਈਨ ਕਰਨੀ ਪੈਣੀ ਹੈ ਤੇ ਫਿਰ ਇਲੈਕਸ਼ਨ ਲੜਨੀ ਪੈਣੀ ਹੈ। ਆਪੋਜੀਸ਼ਨ ਪਾਰਟੀ ਤੇ ਕੌਣ ਇਲੈਕਸ਼ਨ ਲੜਦਾ? ਛੇ ਮਹੀਨੇ ਪਹਿਲਾਂ ਕੋਈ ਬੰਦਾ ਛੱਡ ਦੇਵੇ ਇਲੈਕਸ਼ਨ ਤੋਂ ਤੇ ਉਹਦਾ ਗੱਲ ਸਮਝ ਆਉਂਦੀ ਹੈ। ਇਸ ਮੌਕੇ ਛੱਡਣ ਛਡਾਉਣ ਵਾਲੀ ਗੱਲ ਇਸ ਮੌਕੇ ਤੇ ਨਹੀਂ ਹੁੰਦੀ। ਪਰ ਇਹ ਤਾਂ ਸਧਾਰਨ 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 ਜਿਹੀ ਇੰਟਰਪ੍ਰੀਟੇਸ਼ਨ ਹੈ, ਗੁੱਸਾ ਜਾਇਜ਼ ਹੈ।
ਨਹੀਂ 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 ਸਰ, ਛੱਡਣ ਵਾਲੀ ਨਹੀਂ, ਨਹੀਂ ਨਹੀਂ, ਛੱਡਣ ਵਾਲੀ ਗੱਲ ਤੇ ਇੱਕ ਆਮ ਬੰਦੇ ਲਈ ਹੋਊਗੀ ਨਾ। ਜਿਸ ਬੰਦੇ ਕੋਲ ਵਜ਼ੀਰੀ ਵੀ ਆ, ਪ੍ਰਧਾਨਗੀ ਵੀ ਆ, ਕੇਜਰੀਵਾਲ ਸਾਹਿਬ ਦੀ ਨਜ਼ਰੇ ਅਨਾਇਤ ਵੀ ਆ, ਸਟੇਟ ਦੇ ਵਿੱਚ ਅਫਸਰਸ਼ਾਹੀ ਦੇ ਉੱਤੇ ਅਸਰ ਵੀ ਆ, ਉਹ ਬੰਦਾ ਕਿਉਂ ਛੱਡੂਗਾ? ਮੈਂ ਤਾਂ ਸਿਰਫ ਸਵਾਲ ਤੁਹਾਨੂੰ ਇਹ ਪੁੱਛ ਰਿਹਾ ਕਿ ਇਹਦਾ ਮਤਲਬ ਹੈ ਕਿ ਦੋ ਅਹਿਮ ਵਿਅਕਤੀਆਂ ਵਿਚਾਲੇ ਟਸਲ ਹੈ ਜਾਂ ਇੱਕ ਮੌਕਾ ਮਿਲ ਸੀ, ਇੱਕ ਅਣਜਾਣ ਸਿਕਿਉਰਿਟੀ ਗਾਰਡ ਨੇ ਜਸਟ ਪੁੱਛ ਲਿਆ ਤੇ ਭੜਕ ਗਿਆ ਬੰਦੇ ਦੇ ਅੰਦਰਲਾ ਮਨ ਜਿਹੜਾ ਸੀ ਪਹਿਲਾਂ ਹੀ ਬੇਚੈਨ ਸੀ, ਤੇ ਉਹ ਜਿੱਦਾਂ ਰੌਲਾ ਪੈ ਰਿਹਾ ਸੀ ਨਾ ਵੀ ਹੁਣ ਭਗਵੰਤ ਮਾਨ ਸਾਹਿਬ ਗਏ ਕਿ ਗਏ ਕਿ ਗਏ, ਆਏਗਾ ਕੌਣ, ਆਖੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਜੀ। ਇਹਨਾਂ ਨੂੰ ਕਿਤੇ ਇੰਜ ਲੱਗਿਆ ਕਿ ਮੇਰਾ ਮੌਕਾ ਚਲੇ ਗਿਆ, ਇੱਕ ਵਾਰੀ ਫਿਰ ਮਗਰ ਤਾਂ ਸਵਾ ਸਾਲ ਰਹਿ ਗਿਆ, ਕਿਤੇ ਉਹ ਦਰਦ ਵੀ ਸੀਗੇ
ਹੁਣ ਭਗਵੰਤ ਮਾਨ ਹੈਗੇ ਹਸਪਤਾਲ ਦੇ ਵਿੱਚ, ਹੁਣ ਅੱਜ ਖਬਰ ਆਈ ਬਈ ਉਹਨਾਂ ਨੇ ਹੁਣ ਰੋਟੀ ਖਾਣੀ ਸ਼ੁਰੂ ਕਰਤੀ।
ਜੀ,
ਪਹਿਲਾਂ ਤਾਂ ਲਿਕੁਇਡ ਡਾਈਟ ਲੈ ਰਹੇ ਸੀਗੇ, ਤੇ ਅੱਜ ਅੱਜ ਫੋਰਟਿਸ ਦੀ ਜਿਹੜੀ ਮੈਡੀਕਲ ਬੁਲੇਟਿਨ ਆਈ ਹੈ ਕਿ ਉਹਨਾਂ ਨੇ ਓਰਲ ਡਾਈਟ ਲੈਣੀ ਸ਼ੁਰੂ ਕਰਤੀ, ਔਰ ਔਰ ਮਤਲਬ ਮੂੰਹ ਤੋਂ ਖਾਣਾ ਸ਼ੁਰੂ ਕਰਤਾ।
ਖਾਸੇ ਸੀਰੀਅਸ ਸੀ।
ਵੈਸੇ ਤਾਂ ਅੱਗੇ ਲਿਕੁਇਡ ਡਾਈਟ ਲੈ ਰਹੇ ਸੀਗੇ।
ਹੂੰ
ਸੋ ਉਹ ਜਿਹੜਾ ਬੰਦਾ ਬਿਮਾਰ ਹੋਵੇ, ਉਹ ਇਹੋ ਜਿਹੀ ਗੇਮ ਖੇਡੇ ਬਿਮਾਰ ਬੈੱਡ ਤੋਂ, ਇਹ ਤਾਂ ਸਮਝ ਆਉਂਦੀ ਨਹੀਂ, ਭਾਵੇਂ ਸੀਐਮ ਹੈ ਬਈ ਆਪਣੇ ਕੁਲੀਗ ਨੂੰ ਇਸ ਤਰ੍ਹਾਂ ਹੈਰਾਨ ਪਰੇਸ਼ਾਨ ਹੋ ਵੀ ਜਦੋਂ ਬੰਦਾ ਬਿਮਾਰ ਹੋਵੇ, ਠੀਕ ਠਾਕ ਹੋਵੇ ਤਾਂ ਚਲੋ ਛੋਟਾ ਮੋਟਾ ਮਜ਼ਾਕ ਤਾਂ ਹੋ ਜਾਂਦਾ, ਕੋਈ ਗੱਲ ਨਹੀਂ, ਲੇਕਿਨ ਇਸ ਮੌਕੇ ਤੇ ਮੈਂ ਐਕਸਪੈਕਟ ਨਹੀਂ ਕਰਦਾ। ਨਾਲੇ ਸੀਐਮ ਦੀ ਪ੍ਰਾਇੋਰਟੀ ਇੰਨੀ ਨਹੀਂ, ਇਹ ਇੰਨੀ ਨਹੀਂ ਹੁੰਦੀ ਵੀ ਕਿਸੇ ਸਿਪਾਹੀ ਤੋਂ ਕਿਸੇ ਇਸ ਤਰ੍ਹਾਂ ਬਿਹੇਵ ਕਰਾ ਦਿਓ। ਉਹ ਕਈ ਵਾਰੀ ਉੱਥੇ ਵੈਸੇ ਹੋ ਜਾਂਦਾ ਮੇਰੇ ਖਿਆਲ ਦੇ ਵਿੱਚ। ਮੈਂ ਇਹਦੇ 'ਚ ਨਾ ਕੋਈ ਬਹੁਤਾ ਰੀਡ ਆਊਟ ਰੀਡ ਨਹੀਂ ਕਰਦਾ, ਲੇਕਿਨ ਇੱਕ ਗਲਤੀ ਹੈਗੀ, ਸਿਕਿਉਰਿਟੀ ਦੇ ਲੈਵਲ ਤੇ ਹੋਈ ਹੈ, ਕਿਸੇ ਹੋਰ ਲੈਵਲ ਤੇ ਹੋਈ ਹੈ, ਸੋ ਗਲਤੀ ਹੈਗੀ ਹੈ। ਲੇਕਿਨ ਠੀਕ ਹੈ, ਜੇ ਇਹ ਕਲੇਮ ਕਰਦੇ ਵੀ ਅਸੀਂ ਆਮ ਆਦਮੀ। ਹੁਣ ਆਮ ਆਦਮੀ ਦੀ ਚੈਕਿੰਗ, ਆਮ ਆਦਮੀ ਤਾਂ ਰੰਧਾਵਾ ਜੀ ਉੱਥੇ ਗੇਟ ਦੇ ਨੇੜੇ ਹੀ ਨਹੀਂ ਲੱਗ ਸਕਦਾ। ਹੁਣ ਤਾਂ ਇਹ ਸਰਕਾਰ ਆਉਣ ਤੋਂ ਬਾਅਦ ਤਾਂ ਇਹਨਾਂ ਨੇ ਹੋਰ ਵੀ ਉੱਥੇ ਬੈਰੀਅਰ ਲਾਤੇ ਸੀਗੇ ਬਾਹਰ ਤੱਕ। ਹਾਂਜੀ, ਹੁਣ ਮੈਨੂੰ ਪਤਾ ਨਹੀਂ ਜਰਨਲਿਸਟਾਂ ਦੀ ਗੱਡੀਆਂ ਅੱਜ ਕੱਲ੍ਹ ਅੰਦਰ ਜਾਂਦੀਆਂ ਕਿ ਨਹੀਂ, ਸਾਡੀਆਂ ਤਾਂ ਜਾਂਦੀਆਂ ਸੀ ਕਿਸੇ ਵੇਲੇ। ਸੋ ਇਸ ਕਰਕੇ ਇੱਥੇ ਸਮੱਸਿਆ ਆ ਵੀ ਆਮ ਆਦਮੀ ਤੋਂ ਜਿਹੜੇ ਬੰਦੇ ਖਾਸ ਹੋ ਜਾਂਦੇ, ਜਦੋਂ ਉਹਨਾਂ ਦੀ ਚੈਕਿੰਗ ਹੁੰਦੀ ਹੈ ਗੁੱਸਾ ਜਿਹਾ ਆ ਜਾਂਦਾ।
ਮਿਲੀਟੈਂਸੀ ਤੋਂ ਬਾਅਦ ਤੇ ਉਹ ਰੋਡ ਬਲਾਕ ਹੈ ਜੀ ਸਾਰੀ, ਪਿੱਛੇ ਹਾਈ ਕੋਰਟ ਤੋਂ ਖੋਲ ਦਿੱਤੀ ਸੀ।
ਨਹੀਂ ਜੀ ਨਹੀਂ, ਜਦ ਨਹੀਂ ਉਹ ਅਸੀਂ ਤਾਂ ਸਾਰਾ ਗਰੋ ਕੀਤਾ ਦੇਖਦੇ ਹਾਂ ਰੰਧਾਵਾ ਜੀ, ਜਦੋਂ ਤੋਂ ਜਦੋਂ ਸਾਰਾ ਕੁਝ ਓਪਨ ਹੁੰਦਾ ਸੀ ਉਹ ਤੋਂ ਜਾਂਦੇ ਰਹੇ ਹਾਂ, ਕਿਹੜੀ ਕਿਹੜੀ ਕਿਵੇਂ ਬਲਾਕ ਹੋਈ ਇਹ ਵੀ ਪਤਾ ਹੈ।
ਹੂੰ
ਹਾਂਜੀ, ਤੇ ਇਹਨਾਂ ਦੇ ਆਉਣ ਤੋਂ ਬਾਅਦ ਜਿੰਨੀ ਹੋਰ ਅੱਗੇ ਬਲਾਕ ਹੋ ਗਈ ਉਹ ਵੀ ਤਾਂ ਅੱਗੇ ਹੈ ਨਾ।
ਹੂੰ ਯੈਸ।
ਪਹਿਲਾਂ ਪਹਿਲਾਂ ਤਾਂ ਪਰਮਾਨੈਂਟ ਇੱਕ ਸਟੇਜ ਤੱਕ ਬਲਾਕ ਹੋ ਗਈ ਸੀਗੀ, ਇਹਨਾਂ ਦੇ ਆਉਣ ਤੋਂ ਬਾਅਦ ਤਾਂ ਹੋਰ ਵੀ ਜ਼ਿਆਦਾ ਉੱਥੇ ਸਿਕਿਉਰਿਟੀ ਸੈਟਅਪ ਹੋਰ ਟਾਈਟ ਹੋ ਗਿਆ, ਕਿਉਂਕਿ ਇਹ ਆਮ ਆਦਮੀ ਤੋਂ ਆਏ ਸੀ ਤੇ ਆਮ ਆਦਮੀ ਨੂੰ ਕਿਤੇ ਡਰ ਜ਼ਿਆਦਾ ਲੱਗਣ ਲੱਗ ਪਿਆ ਮੇਰੇ ਖਿਆਲ ਦੇ ਵਿੱਚ।
ਹੂੰ
ਉਹ ਉਹਨਾਂ ਨੇ ਹੋਰ ਟਾਈਟ ਕਰਤਾ ਬਈ ਆਮ ਆਦਮੀ ਨੂੰ ਡਰ ਨਾ ਲੱਗੇ। ਉਸੇ ਗੱਲ ਦੇ ਵਿੱਚ ਮੇਰੇ ਖਿਆਲ ਅਮਨ ਅਰੋੜਾ ਉਹਦੇ ਵਿਕਟਮ ਹੋ ਗਏ।
ਡਾਕਟਰ ਭੱਟੀ ਸਾਹਿਬ, ਮੈਂ ਸਮਝਣ ਲਈ ਕੁਝ ਮੰਤਰੀਆਂ ਦੇ ਨੇੜਲਿਆਂ ਨੂੰ, ਕਿਉਂਕਿ ਕੱਲ ਦੀ ਖਬਰ ਸ਼ਾਮ ਦੀ ਚੱਲੀ ਜਾਂਦੀ ਹੈ, ਸਭ ਤੋਂ ਪਹਿਲਾਂ ਜਗਤਾਰ ਸਿੰਘ ਭੁੱਲਰ ਜਿਹੜੇ ਏ ਬੀ ਸੀ ਨਿਊਜ਼ ਦੇ ਆ, ਉਹਨਾਂ ਨੇ ਇਹ ਖਬਰ ਕੱਢੀ ਤੇ ਜਦੋਂ ਅੱਜ ਇਹਦੇ ਬਾਰੇ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹ ਮੰਨਿਆ ਗਿਆ ਕਿ ਪਹਿਲਾਂ ਵੀ ਘੁਸਰ ਮੁਸਰ ਤੇ ਹੁੰਦੀ ਸੀ ਵੀ ਜਦੋਂ ਅਸੀਂ ਮੰਤਰੀ ਆ, ਸਾਰੇ ਪਛਾਣੇ ਹੋਏ ਚਿਹਰੇ ਆ, ਹਰੇਕ ਮੰਤਰੀ ਦੀ ਗੱਡੀ ਦਾ ਨੰਬਰ ਸੀਐਮ ਹਾਊਸ ਦੇ ਵਿੱਚ ਹੁੰਦਾ ਹੀ ਆ, ਸੈਕਟਰੀਏਟ 'ਚ ਵੀ ਹੁੰਦਾ ਹੈ, ਉਹਨਾਂ ਨੂੰ ਤਾਂ ਸਲੂਟ ਵੱਜਣਾ ਚਾਹੀਦਾ ਤੇ ਪੁੱਛਣ ਦੀ ਕੀ ਲੋੜ ਆ ਸ਼ੀਸ਼ਾ ਠਾਹ ਕਰਕੇ। ਖੈਰ, ਅਮਨ ਅਰੋੜਾ ਸਾਹਿਬ ਤਾਂ ਅਜੇ ਪਰਸੋਂ ਚੌਥੇ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਵੀ ਗਏ ਸੀ ਕੇਜਰੀਵਾਲ ਦੇ ਨਾਲ, ਉਹਨਾਂ ਦੀ ਗੱਡੀ ਬਾਰੇ ਤੇ ਜ਼ਿਆਦਾ ਹੀ ਜਾਣਕਾਰੀ ਹੋਣੀ ਹੈ। ਤੇ ਉਹ ਹੁਣ ਜਿਹੜੀ ਇੱਥੇ ਇਸ ਵੇਲੇ ਜਿਹੜੀ ਆ ਰਿਊਮਰਸ ਦਾ ਬਾਜ਼ਾਰ ਗਰਮ ਸੀਗਾ ਕਿ ਅਮਨ ਅਰੋੜਾ ਨੂੰ ਕੀ ਟਾਰਗੇਟ ਕੀਤਾ ਗਿਆ ਜਾਂ ਅਮਨ ਅਰੋੜਾ ਨੂੰ ਕਿਸ ਗੱਲ ਦਾ ਗੁੱਸਾ ਆਇਆ, ਜੇ ਬਾਕੀਆਂ ਨਾਲ ਵੀ ਕਿਤੇ ਨਾ ਕਿਤੇ ਪੁੱਛਗਿੱਛ ਹੋ ਜਾਂਦੀ ਹੈ ਮਾੜਾ ਜਿਹਾ ਸ਼ੀਸ਼ਾ ਥੱਲੇ ਕਰਕੇ ਜੀ ਅੰਦਰ ਕੌਣ ਹੈਗੇ ਨੇ ਜੀ, ਤਾਂ ਫਿਰ ਇਹਦੇ ਵਿੱਚ ਅਮਨ ਅਰੋੜਾ ਨੂੰ ਖਿੱਝ ਕਿਉਂ ਆਈ? ਦੂਜੀ ਗੱਲ ਇਹਦੇ ਵਿੱਚ ਕਿ ਫਿਰ ਉਹ ਖਿੱਝ ਉਹਨਾਂ ਨੇ ਅੰਦਰ ਜਾ ਕੇ ਕੱਢੀ, ਜਾ ਕੇ ਉਹਨਾਂ ਨੇ ਪੰਜਾਬ ਦੇ ਆਲਾ ਅਧਿਕਾਰੀ ਨੂੰ ਪੁੱਛਿਆ ਕਿ ਤੁਹਾਡੀ ਗੱਡੀ ਅੰਦਰ ਤੇ ਮੇਰੀ ਬਾਹਰ ਕਿਉਂ ਬਈ? ਅੱਛਾ, ਗੱਲ ਇਹ ਸੀ ਵੀ ਉਦੋਂ ਤੱਕ ਮੁੱਖ ਮੰਤਰੀ ਅਜੇ ਵੀਡੀਓ ਕਾਨਫਰੰਸਿੰਗ ਤੇ ਨਹੀਂ ਸੀ ਆਏ, ਉਦੋਂ ਤੱਕ ਅਜੇ ਉਹ ਪ੍ਰਜ਼ਾਈਡ ਕਰਨ ਲਈ ਨਹੀਂ ਸੀ ਆਏ। ਇਹ ਮੀਟਿੰਗ ਦੇ ਅਗਾਊਂ ਜਿਹੜੇ ਗੱਲਬਾਤ ਪ੍ਰਬੰਧ ਪ੍ਰਬੰਧੇ ਉਹਦੇ ਵਿੱਚ ਹੀ ਮੰਤਰੀਆਂ ਨੇ ਇੱਕ ਦੋਆਂ ਨੇ ਕਿਹਾ ਚਲੋ ਛੱਡੋ ਜੀ। ਈਵਨ ਸਿਕਿਉਰਿਟੀ ਅਫਸਰ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਜੇ ਤੁਸੀਂ ਕਹਿੰਦੇ ਹੋ ਤੇ ਆਪਾਂ ਇਸ ਬੰਦੇ ਨੂੰ ਕੋਈ ਸਜ਼ਾ ਸੁਜ਼ਾ ਲਾ ਦਿੰਨੇ ਆ। ਪਰ ਗੱਲ ਇਹ ਹੈ ਕਿ ਜਿਹੜੀ ਮਾਨਸਿਕਤਾ ਹੈ, ਕਿੱਧਰੋਂ ਕੀ ਹੋ ਰਿਹਾ ਅੰਦਰ, ਆਖਰ ਬੇਚੈਨੀ ਕਿਉਂ ਆ, ਖਿੱਝ ਗੁੱਸਾ ਕਾਹਦਾ ਹੈ ਤੇ ਕੀ ਕੁਝ ਵਾਪਰ ਰਿਹਾ, ਜੇ ਤੁਸੀਂ ਐਜ ਏ ਸੋਸ਼ਲ ਵਿਗਿਆਨੀ ਇਹਨੂੰ ਸਮਝਦੇ ਹੋਵੋ ਤਾਂ।
ਰੰਧਾਵਾ ਸਾਹਿਬ, ਦੇਖੋ, ਗੱਲ ਇਹ ਹੈ ਕਿ ਜਿੱਥੇ ਤੱਕ ਤਾਂ ਉਹਨਾਂ ਦੀ ਦਸ਼ਾ ਹੈ ਆਪਣੇ ਅਮਨ ਅਰੋੜਾ ਜੀ ਦੀ, ਉਹ ਤਾਂ ਸਮਝ ਆਉਂਦੀ ਹੈ ਗੱਲ ਕਿ ਕਿਸੇ ਬੰਦੇ ਨੂੰ ਇਸ ਤਰੀਕੇ ਨਾਲ ਸਿੰਗਲ ਆਊਟ ਕਰਨਾ ਤੇ ਉਹਨੂੰ ਰੋਕਣਾ ਤੇ ਪੁੱਛਣਾ ਜਦੋਂ ਕਿ ਹੋਰ ਨੂੰ ਨਹੀਂ ਪੁੱਛਿਆ ਜਾ ਰਿਹਾ, ਇਹ ਤਾਂ ਇੱਕ ਲੈਵਲ ਹੈ। ਦੂਜਾ ਲੈਵਲ ਹੈ ਕਿ ਉਹਦੀ ਗੱਡੀ ਅੰਦਰ ਨਾ ਲੱਗਣੀ। ਮਤਲਬ ਮੈਨੂੰ ਥੋੜ੍ਹਾ ਅਰੇਂਜਮੈਂਟ ਦੀ ਵੀ ਪ੍ਰੋਬਲਮ ਲੱਗਦੀ ਹੈ, ਇੱਕ ਸਿਪਾਹੀ ਦੀ ਗੱਲ ਨਹੀਂ ਹੈ। ਮਤਲਬ ਇਹ ਲਗਭਗ ਪ੍ਰੋਟੋਕੋਲ 'ਚ ਤੈਅ ਹੁੰਦਾ ਹੈ ਕਿ ਕਿਹਦੀ ਗੱਡੀ ਕਿੱਥੇ ਲੱਗਣੀ ਹੈ। ਇਹ ਲਗਭਗ ਚੀਮਾ ਸਾਹਿਬ ਤੇ ਅਰੋੜਾ ਸਾਹਿਬ ਦੋਨੇ ਹੀ ਲਗਭਗ ਸੀ ਐਮ ਤੋਂ ਸੈਕਿੰਡ ਨੇ ਇਨਫਾਰਮਲੀ। ਇਹ ਨਹੀਂ ਹੋ ਸਕਦਾ ਕਿ ਪਾਰਕਿੰਗ 'ਚ ਉਹਨਾਂ ਦੀ ਗੱਡੀ ਲਈ ਸਪੇਸ ਹੀ ਨਾ ਰੱਖਿਆ ਗਿਆ ਹੋਵੇ। ਇਹ ਇੱਕ ਸਿਪਾਹੀ ਦੇ ਲੈਵਲ ਦੀ ਗੱਲ ਮੈਨੂੰ ਨਹੀਂ ਲੱਗਦੀ। ਦੂਜੀ ਚੀਜ਼ ਇਹ ਹੈ ਕਿ ਚਲੋ ਉਹ ਤਾਂ ਮਾਨ ਸਾਹਿਬ ਤਾਂ ਆਪ ਹਸਪਤਾਲ 'ਚ ਨੇ, ਉਹਨੇ ਤਾਂ ਕੀ ਗੱਲ ਕਰੀ ਹੋਣੀ ਹੈ, ਪਰ ਜਿਹੜਾ ਉਹਨਾਂ ਦਾ ਆਫਿਸ ਹੈ ਉੱਥੇ ਤਾਂ ਲਾਈਕਿੰਗ ਡਿਸਲਾਈਕਿੰਗ ਦੀਆਂ ਪ੍ਰਾਇਓਰਟੀਜ਼ ਨਜ਼ਰ ਆ ਰਹੀਆਂ ਨੇ ਨਾ ਇਸ ਗੱਲ ਦੇ ਵਿੱਚ ਕਿ ਮਤਲਬ ਉਸੇ ਇੱਕ ਹੀ ਵਿਅਕਤੀ ਨੂੰ ਰੋਕਿਆ ਗਿਆ, ਉਹਨੂੰ ਹੀ ਪੁੱਛਿਆ ਗਿਆ। ਚਲੋ ਉਹਦਾ ਗੁੱਸਾ ਆਉਣਾ ਵੀ ਜਾਇਜ਼ ਹੈ, ਉਹਨੇ ਗੁੱਸਾ ਅੰਦਰ ਜਾ ਕੇ ਕੱਢਿਆ ਵੀ। ਉਹਦੇ ਤੋਂ ਇੱਕ ਇਹ ਵੀ ਨਜ਼ਰ ਆਉਂਦੀ ਹੈ ਗੱਲ ਕਿ ਜਿਹੜੀ ਸਾਡੀ ਕੈਬਨਿਟ ਹੈ ਜਾਂ ਸਾਡੇ ਜਿਹੜੇ ਲੀਡਰ ਨੇ, ਇਹਨਾਂ ਦਾ ਇੱਕ ਜਿਹੜਾ ਨੇਚਰਲ ਇੱਕ ਸਟੇਟ ਦੇ ਬੰਦਿਆਂ ਦੇ ਵਿੱਚ ਹੁੰਦਾ ਹੈ ਕਿ ਚਾਹੇ ਕੁਛ ਹੋ ਜਾਵੇ ਤੁਸੀਂ ਉਹਨਾਂ ਦੇ ਚਿਹਰੇ ਤੋਂ ਨਹੀਂ ਪੜ੍ਹ ਸਕਦੇ। ਮਤਲਬ ਉਹਨਾਂ ਦੇ ਜਜ਼ਬਾਤ ਨੇ ਜਿਹੜੇ ਉਹਨਾਂ ਦੇ ਆਪਣੇ ਕਾਬੂ 'ਚ ਹੁੰਦੇ ਨੇ, ਜਿੱਥੇ ਉਹਨਾਂ ਨੇ ਕੱਢਣੇ ਨੇ ਕੱਢ ਲੈਂਦੇ ਨੇ। ਇਸ ਮਾਮਲੇ 'ਚ ਸਾਰੇ ਹੀ ਆਮ ਨੇ ਕਿ ਕੇਜਰੀਵਾਲ ਸਾਹਿਬ ਤੋਂ ਲੈ ਕੇ ਥੱਲੇ ਤੱਕ, ਉਹਨਾਂ ਨੇ ਵੀ ਮਾਨ ਸਾਹਿਬ ਨੂੰ ਇੱਕ ਵਾਰ ਜੀਪ ਨਾਲ ਖੱਬੇ ਪਾਸੇ ਲਟਕਾ ਲਿਆ ਸੀ ਸੰਗਰੂਰ ਦੇ ਵਿੱਚ, ਮਾਨ ਸਾਹਿਬ ਵੀ ਇਹਦਾ ਨਾਮ ਭੁੱਲ ਗਏ ਸੀਗੇ। ਮਤਲਬ ਇਹਦੀਆਂ ਜਿਹੜੀਆਂ ਲਾਈਕਿੰਗ ਡਿਸਲਾਈਕਿੰਗਸ ਨੇ ਉਹ ਬੜੀਆਂ ਲੁਕੀਆਂ ਨਹੀਂ ਰਹਿੰਦੀਆਂ। ਅੱਛਾ, ਉਹ ਅੱਗੇ ਅਫਸਰਾਂ ਤੱਕ ਵੀ, ਮਤਲਬ ਜਿਹੜੇ ਓ ਐਸ ਡੀ ਨੇ ਹੋਰ ਉਹਨਾਂ ਤੱਕ ਵੀ ਚੱਲੀਆਂ ਚੱਲੀਆਂ ਜਾਂਦੀਆਂ ਨੇ। ਹਾਲਾਂਕਿ ਸੀ ਐਮ ਜਿਹੜਾ ਹਾਊਸ ਹੈ ਉਹਦੇ ਵਿੱਚ ਤਾਂ ਮੇਰਾ ਖਿਆਲ ਹੈ ਚਪੜਾਸੀ ਤੱਕ ਕੀ ਗਮਲੇ ਤੱਕ ਵੀ ਬਦਲ ਦਿੱਤੇ ਗਏ ਸੀ ਇੱਕ ਵਾਰੀ ਕੇਜਰੀਵਾਲ ਸਾਹਿਬ ਦੇ ਕਹਿਣ ਤੇ। ਸੋ ਇਸ ਕਰਕੇ ਅਮਨ ਅਰੋੜਾ ਦੀ ਜ਼ਿਆਦਾ ਇੱਜ਼ਤ ਹੋਣੀ ਚਾਹੀਦੀ ਸੀ ਉੱਥੇ, ਪਰ ਉਹ ਨਹੀਂ ਹੋ ਸਕੀ। ਗੱਲ ਮਾਮੂਲੀ ਸੀ, ਕਿਉਂਕਿ ਮੀਡੀਆ 'ਚ ਆ ਗਈ ਤਾਂ ਚਰਚਾ ਬਣ ਗਈ ਇਸ ਗੱਲ ਦੀ ਬਹੁਤ ਸਾਰੀ। ਮੈਨੂੰ ਵੀ ਲੱਗਦਾ ਕਿ ਆਪਾਂ ਇਹਨੂੰ ਥੋੜ੍ਹਾ ਜ਼ਿਆਦਾ ਟਾਈਮ ਦੇ ਦਿੱਤਾ ਹੈ। ਅਰੋੜਾ ਸਾਹਿਬ ਨਾਲ ਹਮਦਰਦੀ ਕਰਦੇ ਹੋਏ ਆਪਾਂ ਮੇਰਾ ਖਿਆਲ ਇਹਨੂੰ ਬੰਦ ਕਰੀਏ, ਕਿਉਂਕਿ ਇਹ ਬੇਸਿਕਲੀ ਆਮ ਹੀ ਨੇ, ਆਮ ਆਮ ਬੰਦੇ ਦੀ ਗੌਰਮੈਂਟ ਇੱਦਾਂ ਦੀ ਹੁੰਦੀ ਹੋਣੀ ਹੈ ਮੈਨੂੰ ਲੱਗਦਾ।
ਜੀ, ਡੇਢ ਕੁ ਸਾਲ ਰਹਿੰਦੇ ਆ।
ਮੈਂ ਇਹਨੇ ਇੱਕ ਐਗਜ਼ਾਮਪਲ ਰੰਧਾਵਾ ਦੀ ਪੁਰਾਣੀ ਹੋਰ ਦੇ ਦੀ, ਮੈਨੂੰ ਯਾਦ ਆ ਗਿਆ ਬੈਠੇ ਬੈਠੇ।
ਹੋ ਹੋਰ ਦਿਓ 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 ਕੱਢੋ।
ਕੈਪਟਨ ਅਮਰਿੰਦਰ ਸਿੰਘ ਸੀਗੇ ਮੁੱਖ ਮੰਤਰੀ, ਸੈਕਟਰੀਏਟ 'ਚ ਬੈਠੇ ਸੀਗੇ ਤੇ ਮਿਲਣ ਚਲੇ ਗਏ ਸੁਨੀਲ ਜਾਖੜ ਪ੍ਰਧਾਨ ਪਾਰਟੀ ਦੇ।
ਹੂੰ।
ਸਿਕਿਉਰਿਟੀ ਵਾਲਿਆਂ ਨੇ ਉਹਨਾਂ ਦਾ ਮੋਬਾਈਲ ਰਖਾ ਲਿਆ, ਕਹਿੰਦੇ ਮੋਬਾਈਲ ਲੈ ਕੇ ਤੁਸੀਂ ਅੰਦਰ ਨਹੀਂ ਜਾ ਸਕਦੇ।
ਅੱਛਾ।
ਰੌਲਾ ਪੈ ਗਿਆ। ਉਹ ਸਾਡੇ ਵਰਗੇ ਤਾਂ ਮੋਬਾਈਲ ਲੈ ਕੇ ਜਾਂਦੇ ਸੀ ਸੀਐਮ ਕੋਲੇ ਜੀ, ਉੱਥੇ ਕੋਈ ਰੋਕਦਾ ਨਹੀਂ ਸਾਨੂੰ। ਹੁਣ ਪਾਰਟੀ ਦੇ ਪ੍ਰਧਾਨ ਨੂੰ ਦਾ ਮੋਬਾਈਲ ਰਖਾ ਲਿਆ ਜੀ, ਖਬਰ ਵੱਡੀ ਬਣ ਗਈ ਨਾ ਫਿਰ ਕਿ ਮੇਰੇ ਵਰਗੇ ਤਾਂ ਰਖਾ ਲੈਂਦੇ ਸਿਕਿਉਰਿਟੀ ਵਾਲੇ, ਫਿਰ ਉਹ ਖਬਰ ਨਹੀਂ ਸੀ ਬਣਦੀ। ਔਰ ਸਾਡੇ ਅਲਾਊਡ ਹੁੰਦੇ ਸੀਗੇ ਤੇ ਸਟੇਟ ਕਾਂਗਰਸ ਦੇ ਪ੍ਰਧਾਨ ਦਾ ਰੌਲਾ ਪੈ ਜੇ। ਸੋ ਖਾਸੇ ਕਈ ਵਾਰੀ ਹੋ ਜਾਂਦੇ ਆ, ਉਹ ਪਲਾਨ ਨਹੀਂ ਸੀ ਕੋਈ, ਕਿਸੇ ਸਿਕਿਉਰਿਟੀ ਵਾਲੇ ਦੇ ਦਿਮਾਗ 'ਚ ਆ ਗਿਆ, ਉਹਨੇ ਰਖਾ ਲਿਆ।